ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਆਏ ਹਾਂ ਗੁਰਦੁਆਰਾ ਨਾਨਕਸਰ ਠਾਠ, ਜੋ ਕਿ ਹੈਗਾ ਹੈ ਦਿੱਲੀ ਦੇ ਗੁਲਾਬੀ ਬਾਗ 'ਚ। ਤੇ ਆਓ ਆਪਾਂ ਦਰਸ਼ਨ ਕਰਨੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਆਹ ਗੁਰਦੁਆਰੇ ਸਾਹਿਬ ਦੀ ਮੇਨ ਦਰਸ਼ਨੀ ਡਿਉਢੀ ਆ। ਆਪਾਂ ਇੱਥੋਂ ਅੰਦਰ ਜਾਂਦੇ ਆ ਹੁਣ। ਇੱਧਰ ਜੋੜਾ ਘਰ ਆ ਲੈਫਟ ਸਾਈਡ ਤੇ, ਤੇ ਇੱਥੇ ਰਾਈਟ ਸਾਈਡ ਤੇ ਲੰਗਰ ਹਾਲ ਸਾਹਿਬ ਆ। ਤੇ ਆਪਾਂ ਪਹਿਲਾਂ ਦਰਸ਼ਨਾਂ ਲਈ ਜਾਂਦੇ ਆ ਅੰਦਰ। ਆਪਾਂ ਇੱਥੋਂ ਅੰਦਰ ਜਾਂਦੇ ਹਾਂ ਦਰਸ਼ਨਾਂ ਲਈ। ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲਿਆਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਤੁਕ ਤੁਕ ਵਾਲੇ ਸੰਪੰਨ ਪਾਠ ਦੀ ਆਰੰਭਤਾ ਵੀ ਕੀਤੀ ਜਾਏਗੀ ਇੱਥੇ। ਮਿਤੀ 10 ਅਕਤੂਬਰ ਨੂੰ ਦੁਪਹਿਰ ਨੂੰ 12 ਵਜੇ ਸਾਲਾਨਾ ਸਮਾਗਮ ਹੁੰਦਾ ਹੈ ਇੱਥੇ। ਤੇ 11 ਅਕਤੂਬਰ ਨੂੰ ਲੈ ਕੇ ਧੰਨ ਧੰਨ ਸ਼੍ਰੀ Guru Granth Sahib ji ਦੇ ਅਖੰਡ ਪਾਠਾਂ ਦੀ ਲੜੀ ਆਰੰਭ ਹੋਵੇਗੀ ਤੇ ਉਸ ਤੋਂ ਉਪਰੰਤ ਉਹਨਾਂ ਦੇ ਭੋਗ ਪਾਏ ਜਾਣਗੇ। ਤੇ ਤੁਸੀਂ ਸਾਰੇ ਵੀ ਸਮਾਂ ਕੱਢ ਕੇ ਇਸ ਸਥਾਨ 'ਤੇ ਦਰਸ਼ਨ ਕਰੋ ਜੀ ਆ ਕੇ। ਤੇ ਇਹਦਾ ਨਾ ਲਾਈਵ ਪਾਠ ਵੀ ਦਿਖਾਇਆ ਜਾਏਗਾ ਨਾਰਾਇਣ ਟੀਵੀ ਤੇ, YouTube channel ਤੇ। ਇਹ ਸੱਚਖੰਡ ਸ਼੍ਰੀ ਨਾਨਕਸਰ ਸਾਹਿਬ ਹੈ। ਤੇ ਗੁਰਦੁਆਰੇ ਦੇ ਨਾ ਆਲੇ ਦੁਆਲੇ ਨਾ ਸਾਰੇ ਪਾਰਕ ਹੈਗੇ ਨੇ। ਬਹੁਤ ਹੀ ਸੋਹਣੀ ਲੋਕੇਸ਼ਨ ਹੈ ਇੱਥੇ। ਜਿਹੜੇ ਇੱਧਰ ਦੇ ਪਾਠੀ ਸਿੰਘ ਹੁੰਦੇ ਨੇ, ਇੱਥੇ ਉਹਨਾਂ ਦੀ ਸਾਰੀ ਰਿਹਾਇਸ਼ ਆ ਇੱਥੇ ਸਾਰੀ ਸਾਹਮਣੇ। ਇੱਧਰ ਆ ਦੇਖੋ, ਸਾਰੀ ਸਾਰੀ ਰਿਹਾਇਸ਼ ਹੈ ਇੱਥੇ। ਤੇ ਆਹ ਸਾਰੇ ਇਹਨਾਂ ਦੇ ਬਾਗ ਹੀ ਹੈਗੇ ਨੇ ਗੁਰਦੁਆਰੇ ਸਾਹਿਬ ਦੇ।
ਆਪਾਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਵੇਖਦੇ ਹਾਂ ਹੋਰ ਕਿਹੜੇ ਕਿਹੜੇ ਬਾਗ ਨੇ ਇੱਧਰ। ਆ ਇੱਧਰ ਸਾਰੇ ਤੁਸੀਂ ਜਿਹੜੇ ਵੀ ਜਿੰਨੇ ਵੀ ਕਮਰੇ ਦੇਖ ਰਹੇ ਹੋ ਨਾ, ਸਾਰੀ ਰਿਹਾਇਸ਼ ਹੀ ਹੈ ਇੱਥੇ। ਜਦੋਂ ਇੱਥੇ ਬਾਬਾ ਨੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਆ, ਮਨਾਉਂਦੇ ਨੇ, ਤੇ ਗੁਰਦੁਆਰੇ ਦੇ ਨਾ ਚਾਰੋਂ ਤਰਫ ਪਰਿਕਰਮਾ ਵੀ ਕਰਦੇ ਨੇ ਨਗਰ ਕੀਰਤਨ ਦੀ। ਆ ਗੁਰਦੁਆਰੇ ਦੀ ਸਾਰੀ ਬੈਕ ਸਾਈਡ ਆ। ਤੇ ਇੱਥੇ ਆ ਸੱਚਖੰਡ ਹੈਗਾ ਆ। ਇੱਥੇ ਨਾ 10 ਤਰੀਕ ਨੂੰ, ਜਿਵੇਂ ਕਿ ਹੁਣੇ ਮੈਂ ਤੁਹਾਨੂੰ ਦੱਸਿਆ ਸੀ, ਉੱਥੇ ਦਿਖਾਇਆ ਵੀ ਹੈਗਾ ਸੀ ਪਹਿਲਾਂ, ਕਿ ਇੱਥੇ ਨਾ 10 ਤਰੀਕ ਤੋਂ ਨਾ ਤੁਕ ਤੁਕ ਵਾਲੇ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਣੇ ਆ। ਤੇ ਇੱਥੇ ਅਖੰਡ ਸਾਹਿਬ ਦੀ ਆਰੰਭਤਾ ਹੋਏਗੀ ਤੇ ਇਹਦੇ ਥੱਲੇ ਭੋਰਾ ਸਾਹਿਬ ਆ ਤੇ ਉਹਦੇ 12 ਵਜੇ ਦਰਸ਼ਨ ਹੋਣਗੇ। ਤੇ ਤੁਸੀਂ ਵੀ ਸਾਰੇ ਟਾਈਮ ਕੱਢ ਕੇ ਭੋਰਾ ਸਾਹਿਬ ਦੇ ਦਰਸ਼ਨ ਕਰਨ ਲਈ ਜ਼ਰੂਰ ਆਇਓ। ਆਹ ਸ਼ੇਰ ਨੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ ਧੰਨ ਬਾਬਾ ਨੰਦ ਸਿੰਘ ਜੀ Nanaksar kalera ਵਾਲੇ, ਤੇ ਇਹਨਾਂ ਦਾ ਜਨਮ ਦਿਹਾੜਾ ਆ ਰਿਹਾ ਵਾ, ਜਿਹੜੀ ਅਖੰਡ ਪਾਠਾਂ ਦੀ ਲੜੀ ਸ਼ੁਰੂ ਹੋਏਗੀ 11 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ।
ਆਪਾਂ ਹੁਣ ਘਰ ਆ ਗਏ ਆ ਦਰਸ਼ਨ ਕਰਕੇ ਤੇ ਇੱਥੇ ਨਾ ਮੀਂਹ ਬੜਾ ਪੈਣ ਡਿਆ ਵਾ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਮੀਂਹ ਅੱਜ ਕਿੱਥੇ ਕਿੱਥੇ ਪੈਣ ਡਿਆ ਵਾ। ਤੇ ਇੱਥੇ ਹੀ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਾਂ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸਤਿ ਸ਼੍ਰੀ ਅਕਾਲ।